ਚੰਦੂਮਾਜਰੇ ਹੁਣਾਂ ਦੀਆਂ ਵੀ ਮੈਂ ਸੁਣ ਰਿਹਾ ਸੀ ਕੋਈ ਵੀਡੀਓ ਜੀ, ਹੁਣ ਉਹਨਾਂ ਨੂੰ ਯਾਦ ਆ ਰਹੀ ਆ ਪੁਰਾਣੀ, ਮਤਲਬ ਕਿ ਯਾਰ ਇੱਥੇ ਤਾਂ ਅਸੀਂ ਰੋਲ ਹੀ ਗਏ, ਕੋਈ ਮੀਡੀਆ 'ਚ ਦਿਖਦੇ ਹੀ ਨਹੀਂ, ਉੱਥੇ ਕੋਈ ਨਾ ਕੋਈ ਵਿੰਗੇ ਟੇਢੇ ਢੰਗ ਨਾਲ ਪ੍ਰੈਸ ਕਾਨਫਰੰਸ 'ਚ ਬਹਿ ਕੇ ਆਪਣੀ ਸ਼ਕਲ ਦਿਖਾਉਂਦੇ ਹੀ ਸੀ। ਚੱਲੇ ਤੇ ਸੀਗੇ ਅਸੀਂ ਉਹਨਾਂ ਦੇ ਦਫ਼ਤਰਾਂ ਤੇ ਕਬਜ਼ਾ ਕਰਨ, ਅਸੀਂ ਆਪਣਾ ਹੀ ਵੀ ਮਤਲਬ ਕਿਤੇ ਆਪਣੀ ਹੋਂਦ ਦਾ ਹੀ। ਹੁਣ ਉਹ ਦੁਬਾਰਾ ਆਪਣੀ ਉਸ ਰੁਲੀ ਹੋਈ ਹੋਂਦ ਨੂੰ ਨਿਖਾਰਨ ਲਈ ਉਹ ਮੈਨੂੰ ਲੱਗਦਾ ਕਿ ਰਾਜਵੀਰ ਉਹ ਹੌਲੀ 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 ਕਿਸੇ ਨਾ ਕਿਸੇ ਢੰਗ ਨਾਲ ਮੋੜਾ ਪਾਉਣਗੇ, ਘਰ ਵਾਪਸੀ ਕਰਨਗੇ।
ਮੂਵ ਹੋਣਗੇ ਇੱਧਰ ਨੂੰ।
ਨਹੀਂ ਲੱਗਦਾ ਇਹ ਹੁਣ ਸੁਖਬੀਰ ਬਾਦਲ ਹੁਣੀ ਕਿੰਨੇ ਕੁ ਆਪਣੇ ਆਪ ਨੂੰ ਹਰਟ ਮਹਿਸੂਸ ਕਰ ਰਹੇ ਆ ਜਾਂ ਕਿੰਨਾ ਕੁ ਉਸ ਨੂੰ ਨਿੱਜੀ ਤੌਰ ਤੇ ਲੈਂਦੇ, ਇਹਨਾਂ ਦਾ ਫੈਸਲੇ ਹੋਣਗੇ।
ਹੂੰ ਹੂੰ
ਪਰ ਮੇਰੇ ਜੇ ਮੈਨੂੰ ਪੁੱਛੋ ਤੇ ਜੇ ਪੂਰਾ ਪੂਰਾ ਨਹੀਂ ਤੇ ਸਿਲੈਕਟਿਵਲੀ ਜਿਹੜੇ ਬੰਦੇ ਇਹਨਾਂ ਨੂੰ ਠੀਕ ਠਾਕ ਲੱਗਦੇ ਆ, ਜਿਨ੍ਹਾਂ ਦਾ ਰੈਪੂਟੇਸ਼ਨ ਠੀਕ ਠਾਕ ਆ, ਉਹ ਘੱਟੋ ਘੱਟ ਪ੍ਰੋਸੈਸ ਤੇ ਸ਼ੁਰੂ ਕਰਨਾ ਚਾਹੀਦਾ, ਤਾਂ ਹੀ ਪੰਥ ਇਕੱਠਾ ਹੋਊ।
ਹੂੰ ਹੂੰ ਹੂੰ
ਹੋਰ ਪੰਥ ਕਿਵੇਂ ਇਕੱਠਾ ਹੋਣਾ, ਹੋਰ ਕਿਵੇਂ ਬੋਲ ਹੋਣਗੀਆਂ ਜੇ ਤੁਸੀਂ ਲੋਕਾਂ ਦਾ ਭਰੋਸਾ ਹੀ ਨਹੀਂ ਜਿੱਤੋਗੇ ਕਿ ਭਈ ਹਾਂ ਅਸੀਂ ਇਕੱਠੇ ਹਾਂ।
ਹੂੰ ਤਾਂ ਹੀ ਇਕੱਠ ਹੋਊਗਾ। ਹੂੰ ਸਹੀ।
ਜੇ ਕਹੋਗੇ ਫਲਾਣੇ ਨੇ ਇੰਜ ਕੀਤਾ ਉਸ ਕਰਕੇ ਨਹੀਂ ਕਰਨਾ, ਉਹਨੇ ਇੰਜ ਕੀਤਾ, ਸਾਰਿਆਂ ਨੇ ਕੁਛ ਨਾ ਕੁਛ ਕੀਤਾ।
ਹੂੰ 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 ਹਮਾਮ 'ਚ ਤਾਂ ਸਾਰੇ ਹੀ ਨੰਗੇ ਨੇ ਫਿਰ।
ਮੈਨੂੰ ਦੱਸੋ ਕਿਹੜਾ ਇੱਥੇ ਚਿੱਟਾ ਜਾਂ ਨਹੀਂ, ਕੁਛ ਨਾ ਕੁਛ ਸਾਰਿਆਂ ਨੇ ਕੀਤਾ, ਕਿਸੇ ਦਾ ਵੀ ਹੋਵੇ, ਉਹਦਾ ਰੂਪ ਅਲੱਗ ਹੋ ਸਕਦਾ, ਜਗ੍ਹਾ ਅਲੱਗ ਹੋ ਸਕਦੀ, ਟਾਈਮ ਅਲੱਗ ਹੋ ਸਕਦਾ, ਪਰ ਕੀ ਕਰਦੇ ਸਾਰੇ ਕੁਛ ਨਾ ਕੁਛ।
ਹੂੰ।
ਇਸ ਲਈ।